ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਧਰ ਆਪਾਂ ਨੇ ਗਾਜਰਾਂ ਲੈ ਲਈਆਂ, ਗਾਜਰਾਂ ਧੋ ਲਈਆਂ, ਧੋ ਕੇ ਕੱਦੂਕਾਸ ਕਰ ਲਈਆਂ। ਇੱਧਰ ਆਪਾਂ ਨੇ ਚੌਲ ਲੈ ਲਏ। ਚੌਲ ਆਪਾਂ ਨੇ ਸਵੇਰੇ ਭਿਉਂਤੇ ਤੇ ਜੀ, ਚਾਰ ਪੰਜ ਘੰਟੇ ਹੋ ਗਏ ਚੌਲਾਂ ਨੂੰ ਭਿਉਂਤਿਆਂ ਨੂੰ। ਪਾਣੀ 'ਚ ਧੋ ਕੇ ਚੰਗੀ ਤਰ੍ਹਾਂ ਦੋ ਤਿੰਨ ਪਾਣੀ ਕੱਢ ਕੇ ਆਪਾਂ ਭਿਉਂਤੇ ਤੇ ਇਹਨਾਂ ਨੂੰ ਦੋ ਤਿੰਨ ਘੰਟੇ ਹੋ ਗਏ ਭਿੱਜੇ ਪਿਆਂ ਨੂੰ। ਹੁਣ ਇਹਦਾ ਪਾਣੀ ਆਪਾਂ ਬਾਹਰ ਕੱਢ ਦਿੰਨੇ ਆ।
ਜਿਵੇਂ ਗੈਸ ਨਹੀਂ ਬਣੀ ਹੁੰਦੀ। ਹਾਂ, ਉਹ ਪਤਾ ਨਹੀਂ ਕੀ ਆ, ਮੈਂ ਤਾਂ।
ਲਓ ਜੀ, ਜਿਹੜੇ ਆ ਚੌਲ ਨੇ ਇਹਨਾਂ ਨੂੰ ਆਪਾਂ ਇੱਕ ਜਾਰ 'ਚ ਪਾ ਲੈਂਦੇ ਆ ਮਿਕਸੀ ਦੇ 'ਚ। ਇਹਨਾਂ ਨੂੰ ਆਪਾਂ ਪੀਸ ਲੈਂਦੇ ਆ ਚੌਲਾਂ ਨੂੰ। ਲਓ ਜੀ, ਆਪਾਂ ਨੇ ਚੌਲ ਪੀਸ ਲਏ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲਿਆ ਦੀ। ਇਦਾਂ ਦੇ ਬਣ ਗਏ ਇਹ ਆਪਣੇ ਚੌਲ। ਦੇਖੋ। ਲਓ ਜੀ, ਆਪਾਂ ਗੈਸ ਬਾਲ ਲੈਂਦੇ, ਉੱਪਰ ਧਰ ਲੈਂਦੇ ਆਪਾਂ ਕੜਾਹੀ। ਕੜਾਹੀ ਨੂੰ ਚੰਗੀ ਤਰ੍ਹਾਂ ਸੁੱਕ ਲੈਣ ਦਿੰਦੇ ਆ। ਧੋ ਲੈਣੇ ਖੜ ਜਾ ਮਾੜੀ ਜਿਹੀ ਦੁਬਾਰੇ। ਲਓ ਜੀ, ਕੜਾਹੀ ਆਪਾਂ ਨੇ ਚੰਗੀ ਤਰ੍ਹਾਂ ਧੋ ਲਈ। ਹੁਣ ਇਹਨੂੰ ਪਾਣੀ ਸੁੱਕਣ ਦਿੰਦੇ ਆ, ਚੰਗੀ ਤਰ੍ਹਾਂ ਸੁਕਾ ਲੈਂਦੇ ਆ ਇਹਨੂੰ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ। ਛੇਤੀ ਛੇਤੀ ਆਪਣੇ ਚਾਰ ਹਜ਼ਾਰ ਕੇ ਹੋ ਜਾਣ ਸਬਸਕ੍ਰਾਈਬਰ। ਲਓ ਜੀ, ਪਾਣੀ ਆਪਣਾ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਘੀ ਦਾ ਐਡ ਕਰ ਦਿੰਨੇ ਆ। ਘੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਘੀ ਨੂੰ ਪੂਰਾ। ਘੀ ਆਪਣਾ ਗਰਮ ਹੋ ਗਿਆ। ਹੁਣ ਆ ਜਿਹੜੀਆਂ ਗਾਜਰਾਂ ਆਪਾਂ ਨੇ ਕੱਦੂਕਾਸ ਕਰਕੇ ਰੱਖੀਆਂ ਨੇ ਜੀ, ਇਹ ਆਪਾਂ ਵਿੱਚ ਪਾ ਲੈਂਦੇ ਹਾਂ ਪਾਣੀ ਦੇ। ਪਾਣੀ ਨਿਚੋੜ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੜਾਹੀ ਦੇ ਇਹਨੂੰ ਆਪਾਂ ਦੋ ਚਾਰ ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਗਾਜਰਾਂ ਨੂੰ, ਤਾਂ ਜੋ ਜਿਹੜਾ ਇਹਦਾ ਕੱਚਾਪਨ ਜਿਹਾ ਉਹ ਹਟ ਜਾਵੇ।
ਕਿਉਂਕਿ ਕੱਚੀਆਂ ਜਿਹੀਆਂ ਗਾਜਰਾਂ ਵਧੀਆ ਨਹੀਂ ਲੱਗਦੀਆਂ ਜੀ, ਚੰਗੀਆਂ ਨਹੀਂ ਲੱਗਦੀਆਂ ਖਾਣ ਨੂੰ। ਲਓ ਜੀ, ਦੋ ਤਿੰਨ ਮਿੰਟ ਹੋ ਗਏ ਗਾਜਰਾਂ ਨੂੰ ਆਪਾਂ ਨੂੰ ਪਕਾਉਂਦਿਆਂ ਨੂੰ। ਗਾਜਰਾਂ ਦਾ ਆਪਣੀਆਂ ਦਾ ਕਲਰ ਚੇਂਜ ਹੋ ਗਿਆ, ਪੱਕ ਗਈਆਂ ਨੇ। ਹੁਣ ਇਹਦੇ ਵਿੱਚ ਆਪਾਂ ਦੁੱਧ ਐਡ ਕਰ ਦਿੰਨੇ ਆ। ਇੰਨੇ ਆਪਾਂ ਥੋੜਾ ਦੁੱਧ ਐਡ ਕਰਾਂਗੇ। ਲਓ ਜੀ, ਆਪਾਂ ਨੇ ਕੱਪ ਦੁੱਧ ਦਾ ਐਡ ਕਰ ਲਿਆ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਦੁਬਾਰੇ ਹੋਰ ਪਾ ਲਵਾਂਗੇ। ਹੁਣ ਜਿਹੜੇ ਆਪਾਂ ਨੇ ਚੌਲ ਪੀਸ ਕੇ ਰੱਖੇ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਐਡ ਕਰ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਆ ਚੰਗੀ ਤਰ੍ਹਾਂ ਘੋਲ ਕੇ। ਲਓ ਜੀ, ਹੁਣ ਇਹਨੂੰ ਆਪਾਂ ਮਿਕਸ ਕਰ ਦਿੰਨੇ ਆ। ਹੁਣ ਇਹਨੂੰ ਆਪਾਂ ਉਬਾਲੀ ਆਉਣ ਦਿੰਨੇ ਆ। ਜੇ ਆਪਾਂ ਨੂੰ ਦੁੱਧ ਦੀ ਜ਼ਰੂਰਤ ਪਈ ਤਾਂ ਆਪਾਂ ਦੁਬਾਰੇ ਪਾ ਲਵਾਂਗੇ ਹੋਰ। ਇਦਾਂ ਹੀ ਆਪਾਂ ਕੜਛੀ ਫੇਰ ਫੇਰ ਕੇ ਇਹਨੂੰ ਪਕਾ ਲੈਂਦੇ ਹਾਂ। ਸਾਰੀਆਂ ਵੀਡੀਓ ਨੂੰ ਦੇਖਿਆ ਕਰੋ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ। ਸ਼ੇਅਰ ਵੀ ਜ਼ਰੂਰ ਕਰਦਿਆ ਕਰੋ, ਲਾਈਕ ਕਰਦਿਆ ਕਰੋ। ਜਿਹੜੇ ਮੇਰੇ ਭੈਣ ਭਰਾਵਾਂ ਨੇ ਚੈਨਲ ਹਜੇ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਜਿਹੜੇ ਆਪਾਂ ਚੌਲ ਪਾਏ ਤੇ ਉਹਦੇ ਨਾਲ ਆਪਣਾ ਗਾੜਾ ਹੋਣ ਲੱਗ ਗਿਆ ਇਹ ਘੋਲ। ਦੇਖੋ, ਇਹਦੇ ਵਿੱਚ ਹੁਣ ਆਪਾਂ ਥੋੜਾ ਦੁੱਧ ਹੋਰ ਐਡ ਕਰ ਲੈਂਦੇ ਹਾਂ। ਹੁਣ ਇਹਨੂੰ ਆਪਾਂ ਇੱਦਾਂ ਕੜਛੀ ਫੇਰ ਫੇਰੇ ਚੰਗੀ ਤਰ੍ਹਾਂ ਪਕਾ ਲੈਂਦੇ। ਇਹਦੇ ਵਿੱਚ ਚਮਚਾ ਲਗਾਤਾਰ ਫੇਰਨਾ ਪਊਗਾ ਜੀ, ਕਿਉਂਕਿ ਜਿਹੜੇ ਆਪਾਂ ਚੌਲ ਪੀਸੇ ਨੇ, ਜੇ ਆਪਾਂ ਇਹਨਾਂ ਨੂੰ ਬੰਦ ਕਰਦੇ ਹਾਂ ਤਾਂ ਆਪਣੇ ਚੌਲ ਨੀਚੇ ਲੱਗਦੇ ਨੇ, ਜੰਮ ਜਾਂਦੇ ਨੇ। ਜਿੰਨੀ ਦੇਰ ਤੱਕ ਉਬਾਲੀ ਨਹੀਂ ਆਉਂਦੀ, ਉਨੀ ਦੇਰ ਤੱਕ ਆਪਾਂ ਇੱਦਾਂ ਚਮਚਾ ਫੇਰ ਫੇਰ ਪਕਾਵਾਂਗੇ। ਲੋ ਜੀ, ਇੱਧਰ ਆਪਾਂ ਨੇ ਬਦਾਮ ਲੈ ਲਏ। ਬਦਾਮਾਂ ਨੂੰ ਆਪਾਂ ਕੱਟ ਲੈਂਦੇ ਹਾਂ। ਇਹਦੇ ਵਿੱਚ ਆਪਾਂ ਇਲਾਇਚੀ ਆਪਣੇ ਸਕਿੱਪ ਕਰਤੀ, ਆਪਣੇ ਕੋਲ ਹੈ ਨਹੀਂ। ਕਾਜੂ ਤੇ ਬਦਾਮ ਪਾ ਲੈਂਦੇ ਹਾਂ।
ਇੱਦਾਂ ਹੀ ਆਪਾਂ ਸਾਰੇ ਬਦਾਮਾਂ ਨੂੰ ਕੱਟ ਲੈਂਦੇ ਹਾਂ। ਅਗਰ ਚਾਹੋ ਤੁਸੀਂ ਕੁੱਟ ਕੇ ਪਾ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਚੀਰ ਕੇ ਹੀ ਪਾ ਲੈਂਦੇ ਹਾਂ, ਕੱਟ ਕੇ ਪਾ ਲੈਂਦੇ ਹਾਂ। ਕੁੱਟਣ ਨਾਲ ਜ਼ਿਆਦਾ ਚੂਰਾ ਜਿਹਾ ਹੋ ਜਾਂਦਾ ਜੀ। ਇੱਦਾਂ ਹੀ ਵਧੀਆ ਲੱਗਦੇ ਨੇ ਮੋਟੇ ਮੋਟੇ। ਲਓ ਜੀ, ਦੇਖੋ ਰਬੜੀ ਆਪਣੀ ਗਾੜ੍ਹੀ ਹੋ ਗਈ। ਹੁਣ ਇਹਦੇ ਵਿੱਚ ਆਪਾਂ ਮਿੱਠਾ ਐਡ ਕਰ ਦਿੰਦੇ ਹਾਂ। ਸਵਾਦ ਅਨੁਸਾਰ ਆਪਾਂ ਚੀਨੀ ਪਾ ਲੈਂਦੇ ਹਾਂ। ਹੁਣ ਇਹਨੂੰ ਆਪਾਂ ਇੱਕ ਦੋ ਉਬਾਲੀ ਹੋਰ ਦੇ ਲੈਂਦੇ ਹਾਂ। ਚੰਗੀ ਤਰ੍ਹਾਂ ਚਮਚੇ ਨਾਲ ਚੀਨੀ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਲਓ ਜੀ, ਇਹਨੂੰ ਇੱਕ ਆਪਾਂ ਇੱਕ ਦੋ ਉਬਾਲੀ ਹੋਰ ਦੇ ਲੈਂਦੇ ਹਾਂ। ਲਓ ਜੀ, kheer ਨੂੰ ਆਪਣੀ ਨੂੰ ਰਿੱਝਦੀ ਨੂੰ ਹੋ ਗਏ ਦੋ ਤਿੰਨ ਉਬਾਲੇ ਆ ਗਏ, ਪੰਜ ਸੱਤ ਮਿੰਟ ਹੋ ਗਏ ਇਹਨੂੰ ਚੰਗੀ ਤਰ੍ਹਾਂ ਰਿੱਝਦੀ ਨੂੰ। ਹੁਣ ਇਹਦੇ ਵਿੱਚ ਜਿਹੜੇ ਆਪਾਂ ਬਦਾਮ ਕੱਟੇ ਤੇ ਇਹਨਾਂ ਨੂੰ ਐਡ ਕਰ ਦਿੰਦੇ ਹਾਂ। ਇੱਕ ਦੋ ਉਬਾਲੀ ਆਪਾਂ ਹੋਰ ਦੇ ਲੈਂਦੇ ਹਾਂ, ਤਾਂ ਜੋ ਆਪਣੇ ਤਾਂ ਜੋ ਆਪਣੇ ਬਦਾਮ ਨੇ ਜਿਹੜਾ ਚੰਗੀ ਤਰ੍ਹਾਂ ਪੱਕ ਸਕਣ। ਇੱਕ ਉਬਾਲੀ ਆਪਾਂ ਹੋਰ ਦੇ ਲੈਂਦੇ ਹਾਂ ਚੰਗੀ ਤਰ੍ਹਾਂ, ਤਾਂ ਜੋ ਜਿਹੜੇ ਬਦਾਮ ਪਾਏ ਨੇ ਆਪਾਂ ਨੇ ਉਹ ਸੌਫਟ ਹੋ ਜਾਣ। ਜੇ ਨਾ ਰਿਝਾਏ ਜੀ ਤਾਂ ਕੈੜੇ ਜੇ ਰਹਿਣਗੇ। ਇੱਦਾਂ ਹੀ ਚਮਚਾ ਫੇਰ ਫੇਰ ਕੇ ਆਪਾਂ ਚੰਗੀ ਤਰ੍ਹਾਂ ਉਬਾਲੀ ਦੇ ਲੈਂਦੇ ਹਾਂ। ਲਓ ਜੀ, ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਆਹ ਦੇਖੋ, ਆਪਣੀ ਗਾਜਰਾਂ ਦੀ kheer ਬਣ ਗਈ। ਇਹਨੂੰ ਹੁਣ ਆਪਾਂ ਬੋਲ ਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਬੋਲ ਦੇ ਵਿੱਚ ਪਾ ਲੈਂਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਗਾਜਰਾਂ ਦੀ kheer. ਲਓ ਜੀ, kheer ਆਪਣੀ ਬਣ ਗਈ। ਹੁਣ ਇਹਦੇ ਉੱਪਰ ਆਪਾਂ ਕਾਜੂ ਪਾ ਦਿੰਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।